Canada 'ਚ ਜਦੋਂ ਸਨੋ ਸਟੋਰਮ ਆਈ ਹੁੰਦੀ ਆ ਤਾਂ ਰਹਿਣਾ ਬਾਬਿਓ ਬਹੁਤ ਔਖਾ ਹੋ ਜਾਂਦਾ ਹੈ। ਜੇ ਦੇਖੋ, ਅਸੀਂ ਰਾਤ ਨੂੰ ਬਾਹਰ ਨਿਕਲਦੇ ਹਾਂ ਤਾਂ ਦੇਖੋ ਕਿਵੇਂ ਲਾਈਟ ਖਰਾਬ ਹੋਈ ਹੁੰਦੀ ਹੈ ਤੇ ਲਾਈਟ ਸਹੀ ਕਰਨ ਵਾਲੇ ਵੀ ਆਏ ਹੁੰਦੇ ਆ। ਪਰ ਘਰ ਦੇ ਹਾਲਾਤ ਦੇਖ ਕੇ ਤੁਸੀਂ ਦੰਗ ਰਹਿ ਜਾਓਗੇ ਕਿ ਕੀ ਬਣਿਆ ਕੀ ਪਿਆ। ਸਨੋ ਇੰਨੀ ਪੈ ਚੁੱਕੀ ਆ ਕਿ ਕੁਛ ਦਿਖਦਾ ਨਹੀਂ ਪਿਆ ਤੇ ਮਾੜੀ ਮੋਟੀ ਸਾਫ਼ ਕੀਤੀ ਸੀ ਅਸੀਂ ਉੱਠ ਕੇ, ਪਰ ਦੇਖੋ ਹਾਲ ਫਿਰ ਵੀ ਉਵੇਂ ਆ। ਗੱਡੀਆਂ ਬਿਲਕੁਲ ਥੱਲੇ ਧਸੀਆਂ ਪਈਆਂ ਨੇ। ਇੱਥੇ ਤੁਸੀਂ ਇਮੈਜਿਨ ਨਹੀਂ ਕਰ ਸਕਦੇ। ਇੱਥੇ ਵੀ ਇੱਕ ਸਾਹਮਣੇ ਇੱਕ ਗੱਡੀ ਹੈ। ਮੈਂ ਇੱਕ ਬਟਨ ਦੱਬਦਾ, ਦੇਖਿਆ ਜੇ ਇੰਡੀਕੇਟਰ ਦਊਗੀ ਗੱਡੀ ਤੇ ਤੁਸੀਂ ਦੇਖ ਕੇ ਹੈਰਾਨ ਹੋਗੇ। ਦੇਖੋ, ਉਹ ਵੇਖੋ ਲਾਈਟ ਜਗ ਰਹੀ ਹੈ। ਮੈਂ ਫਿਰ ਬਟਨ ਦੱਬਦਾ, ਵੇਖੋ ਲਾਈਟ ਫਿਰ ਜਗ ਰਹੀ ਹੈ। ਇਹ ਤੇ ਥੱਲੇ ਗੱਡੀ ਪਈ ਹੈ। ਦੇਖੋ ਰਹਿਣਾ ਕਿੰਨਾ ਮੁਸ਼ਕਿਲ ਹੈ ਜਦੋਂ ਸਨੋ ਸਟੋਰਮ ਪੈਂਦੀ ਹੈ, ਬਿਲਕੁਲ ਹੀ ਔਖਾ ਹੋ ਜਾਂਦਾ ਹੈ। ਚਾਰੇ ਪਾਸੇ ਸਨੋ ਹੀ ਸਨੋ ਹੋ ਜਾਂਦੀ ਹੈ। ਜਿਹੜੇ ਕਹਿੰਦੇ ਆ ਨਾ ਕਿ ਅਸੀਂ ਇੰਡੀਆ ਛੱਡ ਕੇ ਕੈਨੇਡਾ ਚੱਲੀਏ, ਉੱਥੇ ਚੱਲੀਏ, ਬਾਬਿਓ ਰਹਿਣਾ ਬਹੁਤ ਔਖਾ ਹੈ। ਤੇ ਆਪਾਂ ਕਹਿ ਤਾਂ ਦਿੰਦੇ ਹਾਂ ਆਪਾਂ ਚੱਲ ਜਾਈਏ ਤੇ ਉੱਥੇ ਡਾਲਰ ਕਮਾਈਏ, ਪਰ ਜਦੋਂ ਆਹ ਹਾਲ ਹੋ ਜਾਂਦਾ ਨਾ, ਫਿਰ ਸੱਚੀ ਘਰ ਦੀ ਬਹੁਤ ਯਾਦ ਆਉਂਦੀ ਹੈ ਕਿ ਵਾਪਸੀ ਚੱਲੀਏ, ਇੱਥੇ ਕੰਮ ਵੀ ਨਹੀਂ ਹੁੰਦਾ, ਕਿਉਂ ਵੀ ਇੰਨਾ ਔਖਾ ਇਸ ਸਨੋ ਵਿੱਚ ਕੰਮ ਕਰਨਾ। ਬਾਕੀ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਭਨਾਂ ਨੂੰ ਪਤਾ ਲੱਗ ਸਕੇ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।